Tarn Taran ਦੀ ਜ਼ਿਮਨੀ ਚੋਣ ਦੇ ਲਈ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸ਼ੰਕੇ ਵੀ ਸੀਗੇ ਕਿ Tarn Taran ਦੀ ਜ਼ਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਦੀ ਪ੍ਰਕਿਰਿਆ ਜਾਂ ਫਿਰ ਚੋਣ ਪ੍ਰਚਾਰ ਚੱਲਿਆ, ਹੋ ਸਕਦਾ ਹੈ ਕਿ ਇਹ Tarn Taran ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਕੋਈ ਗੜਬੜ ਹੋ ਸਕੇ। ਕੋਈ ਗੜਬੜ ਵੀ ਹੋਣ ਦੀ ਅਸਾਰ ਨਹੀਂ ਗੇ, ਕਿਉਂਕਿ ਪੰਜਾਬ ਪੁਲਿਸ ਅਤੇ ਕੇਂਦਰੀ ਬਲਾਂ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਸੁਰੱਖਿਆ ਬਲਾਂ ਦੀਆਂ, ਉਹ ਤਾਇਨਾਤ ਇੱਥੇ ਕੀਤੀਆਂ ਗਈਆਂ ਨੇ। ਲਗਭਗ ਸੌ ਦੇ ਕਰੀਬ ਜਿਹੜੀਆਂ ਟੁਕੜੀਆਂ ਹੈਗੀਆਂ ਨੇ, ਉਹ ਇੱਥੇ ਤਾਇਨਾਤ ਕੀਤੀਆਂ ਗਈਆਂ ਨੇ। ਪੰਜਾਬ ਪੁਲਿਸ ਨੂੰ ਮਿਲਾ ਕੇ ਪੂਰੇ ਪੰਜਾਬ ਭਰ ਤੋਂ ਇੱਥੇ ਫੋਰਸ ਲਿਆਂਦੀ ਗਈ ਹੈ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਗੜਬੜੀ ਨਾ ਹੋ ਸਕੇ। ਮੈਂ ਇਸ ਵਕਤ ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ Tarn Taran ਦੇ ਵਿੱਚ ਮੌਜੂਦ ਹੈਗਾ। ਇਸ ਸਕੂਲ ਨੂੰ ਗੰਗਾ ਮਾਤਾ ਸਕੂਲ ਵੀ ਕਿਹਾ ਜਾਂਦਾ। ਇਸ ਸਕੂਲ ਦੇ ਵਿੱਚ ਤੁਸੀਂ ਦੇਖੋ ਵੀ ਬੜੇ ਸ਼ਾਂਤੀਪੂਰਵਕ ਅਤੇ ਬੜੇ ਵਧੀਆ ਤਰੀਕੇ ਦੇ ਨਾਲ ਚੋਣਾਂ ਹੋਣੀਆਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਹੁਤ ਸਾਰੇ ਜਿਹੜੀਆਂ ਲੀਡਰਾਂ ਦੀ ਅੱਜ ਜਿਹੜੀ ਕਿਸਮਤ ਹੈ, ਉਹ ਡੱਬੇ ਦੇ ਵਿੱਚ ਕੈਦ ਹੋ ਜਾਵੇਗੀ ਤੇ ਬੜੇ ਤਰੀਕਿਆਂ ਦੇ ਨਾਲ ਇੱਥੇ ਚੋਣ ਪ੍ਰਚਾਰ ਹੋਇਆ। ਕਾਂਗਰਸ ਨੇ ਆਪਣੇ ਪੱਧਰ ਦੇ ਉੱਪਰ ਕੀਤਾ, ਕਾਂਗਰਸ ਤੇ ਅਕਾਲੀਆ ਦਲ ਦੇ ਵੱਲੋਂ ਆਪਣੇ ਪੱਧਰ ਦੇ ਉੱਪਰ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਜੋ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਦੇ ਉੱਪਰ ਅੱਜ ਮੋਹਰ ਲੱਗਣੀ ਆ, ਉਹਨਾਂ ਨੇ ਉਸ ਤਰੀਕੇ ਦਾ ਪ੍ਰਚਾਰ ਕੀਤਾ। ਬੀਜੇਪੀ ਨੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ। ਭਾਵ ਕਿ ਸਾਰੀਆਂ ਪਾਰਟੀਆਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਲੀਡਰ ਜਿਹੜਾ Tarn Taran ਦਾ ਜਿਹੜਾ ਐਮਐਲਏ ਬਣੇਗਾ, ਉਸ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਵੇਗੀ। Tarn Taran ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸੀ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹ ਜ਼ਿਮਨੀ ਚੋਣ ਆਈ ਹੈ। ਜ਼ਿਮਨੀ ਚੋਣ ਦੇ ਵਿੱਚ ਅੱਜ ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਲੋਕਾਂ ਦੇ ਵਿੱਚ ਰੁਝਾਨ ਵੀ ਵਧੀਆ ਹੈ। ਸੱਤ ਵਜੇ ਦਾ ਕਰੀਬ ਸਮਾਂ ਹੈਗਾ। ਬਾਈ ਜੀ, ਇਹ ਤਾਂ ਖੈਰ ਨਹੀਂ ਦੱਸਣਾ ਵੀ ਤੁਸੀਂ ਵੋਟ ਕਿਹਨੂੰ ਪਾਈ ਹੈ, ਪਰ ਤੁਸੀਂ ਇਹ ਦੱਸੋ ਵੀ ਤੁਹਾਡਾ ਐਮਐਲਏ ਹੋਣਾ ਕਿੱਦਾਂ ਦਾ ਚਾਹੀਦਾ?
ਐਮ ਐਲ ਏ ਸਰ ਬਹੁਤ ਵਧੀਆ ਹੋਣਾ ਚਾਹੀਦਾ, ਸੂਝਵਾਨ ਹੋਣਾ ਚਾਹੀਦਾ ਸਰ, ਜਿਹੜਾ ਨਸ਼ਿਆਂ ਦੇ ਵਿਰੁੱਧ ਰੋਕ ਲਾ ਸਕੇ।
ਹੂੰ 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 ਤੁਹਾਡੇ ਮੁੱਦੇ ਕਿਹੜੇ ਹੈਗੇ Tarn Taran ਦੇ?
ਹਾਂਜੀ,
ਮਤਲਬ ਇਹਦੇ ਤਰਨ ਦੇ ਵਿੱਚ ਕਿਹੜੇ ਮੁੱਦੇ ਹਾਵੀ ਨੇ?
ਜ਼ਿਆਦਾ ਤਾਂ ਨਸ਼ਿਆਂ ਦਾ ਮੁੱਦਾ ਹੀ ਹੈ, ਨਸ਼ਾ ਬਹੁਤ ਜ਼ਿਆਦਾ ਸਰ, ਗਲੀ ਗਲੀ 'ਚ ਵਿਕਦਾ।
ਹੂੰ ਅੱਛਾ, ਗਲੀ ਗਲੀ 'ਚ ਵੇਖ।
ਹਾਂਜੀ।
ਹੂੰ ਠੀਕ ਹੈ। ਸਰਦਾਰ ਸਾਹਿਬ, ਤੁਸੀਂ ਇਹ ਨਹੀਂ ਦੱਸਣਾ ਵੀ ਵੋਟ ਕਿਹਨੂੰ ਪਾਈ ਆ, ਪਰ ਇਹ ਦੱਸੋ ਵੀ ਤੁਹਾਡਾ ਐਮਐਲਏ ਹੋਣਾ ਕਿਵੇਂ ਦਾ ਚਾਹੀਦਾ?
ਵਧੀਆ ਹੋਣ ਵੀ ਕਿਤੇ ਵਧੀਆ।
ਹਾਂ, ਅੱਛਾ,
ਇੱਕ ਨੰਬਰ।
ਵਧੀਆ।
ਤੁਸੀਂ ਦੱਸੋ ਜੀ, ਕਿਵੇਂ ਕਿਵੇਂ ਦਾ ਐਮਐਲਏ ਹੋਣਾ ਚਾਹੀਦਾ? ਤੁਹਾਡੇ ਏਰੀਏ ਦੇ ਮੁੱਦੇ ਕਿਹੜੇ ਕਿਹੜੇ ਨੇ?
ਹਾਂਜੀ, ਅਸੀਂ ਇਹੋ ਆਨੇ ਹਾਂ ਵੀ ਚੱਲ ਸੁਧਾਰ ਹੋ ਜੇ Tarn Taran ਦਾ, ਵਿਕਾਸ ਹੋਵੇ।
ਹੂੰ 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 ਹੂੰ
ਹਾਂ, ਵਧੀਆ, ਤੇ ਆ ਨਸ਼ਿਆਂ ਨੁਸ਼ਿਆਂ ਤੋਂ ਬਚਣ ਬੱਚੇ।
ਠੀਕ ਹੈ, ਠੀਕ ਹੈ।
ਹਾਂ।
ਸਰਦਾਰ ਸਾਹਿਬ, ਐਮਐਲਏ ਕਿਵੇਂ ਦਾ ਹੋਣਾ ਚਾਹੀਦਾ? ਇਹ ਨਹੀਂ ਦੱਸਣਾ ਵੀ ਵੋਟ ਕਿਹਨੂੰ ਪਾਈ ਹੈ।
ਐਮ ਐਲ ਏ ਉਹ ਹੋਵੇ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੋਵੇ ਔਰ ਜਿਹੜੀ ਲੋਕ ਆਮ ਲੋਕ ਵਿਕਾਸ ਦੀ ਗੱਲ ਕਰਦੇ ਆ, ਵਿਕਾਸ ਦੇ ਵੀ ਬਹੁ ਪੱਖੀ ਗੱਲਾਂ ਨੇ।
ਨਗਰ ਕੌਂਸਲ ਦੇ ਵਿੱਚ, ਹੋਰ ਦਫ਼ਤਰਾਂ ਦੇ ਵਿੱਚ ਪਾਰਦਰਸ਼ਤਾ ਹੋਵੇ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਨਿਰੀ ਗਲੀਆਂ ਨਾਲੀਆਂ ਦੀ ਡਿਵੈਲਪਮੈਂਟ ਨਹੀਂ, ਹੋਰ ਲੋਕਾਂ ਦੇ ਜਿਹੜੇ ਮੁੱਦੇ ਨੇ, ਭਾਈਚਾਰਕ ਏਕਤਾ ਨੂੰ ਬਰਕਰਾਰ ਰੱਖਣ ਵਾਸਤੇ ਸਾਡਾ ਐਮਐਲਏ ਜਿਹੜਾ ਨਵਾਂ ਬਣਿਆ ਉਹ ਕੀ ਕਰੇ। ਲੋਕਾਂ ਦੇ ਹੋਰ ਦੁੱਖ ਦਰਦ ਬਹੁਤ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਕੇ ਹੀ ਸਾਡਾ ਐਮਐਲਏ ਬਣਨਾ ਚਾਹੀਦਾ, ਕਿਉਂਕਿ ਪੁਰਾਣੇ ਮਾਹੌਲ ਵਿੱਚ ਲੋਕਾਂ ਨੇ ਬਹੁਤ ਸੰਤਾਪ ਹੰਢਾਇਆ ਔਰ ਉਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਵੀ ਐਮਐਲਏ ਹੋਵੇ, ਭਾਵੇਂ ਕਿਸੇ ਦੇ ਨਾਲ ਜੁੜੇ, ਕਿਸ ਕਿਸੇ ਦੀ ਸਰਕਾਰ 'ਚ ਜਾਵੇ, ਇਹ ਸਾਰਿਆਂ ਵਾਸਤੇ ਆਏ ਮੁੱਦਾ ਕਿ ਲੋਕਾਂ ਦਾ ਦੁੱਖ ਦਰਦ ਨੂੰ ਸਮਝਣ ਵਾਲਾ ਹੋਵੇ।
ਮੁੱਦੇ ਕਿਹੜੇ ਕਿਹੜੇ ਹੈਗੇ ਸ਼ਹਿਰ ਦੇ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਵੀ ਨਸ਼ਾ ਵੀ ਬਹੁਤ ਆ, ਗੈਂਗਸਟਰਵਾਦ ਵੀ ਬਹੁਤ ਆ, ਹੋਰ ਕਿਹੜੇ ਕਿਹੜੇ ਮਸਲੇ ਆ ਇੱਥੇ?
ਦੇਖੋ ਸਰ, ਸਵਾਲ ਲੰਬਾ ਹੋ ਜਾਏਗਾ, ਤੁਸੀਂ ਗੱਲ ਕਰ ਲਈ ਆ। ਗੈਂਗਸਟਰਵਾਦ ਜਿਹੜਾ ਵਾ ਉਹ ਕਿਹਨੇ ਲਿਆਂਦਾ? ਪੁਰਾਣਾ ਟਾਈਮ ਸੀ ਜਦੋਂ ਨੱਬੇ, ਇਕਾਨਵੇਂ, ਬਾਨਵੇਂ ਦਾ, ਮੈਨੂੰ ਉਹ ਸੁਰਤ ਉਸ ਚੀਜ਼ ਦੀ। ਉਸ ਟਾਈਮ ਤੇ ਜਦੋਂ ਦੌਰ ਸੀ, ਕਹਿੰਦੇ ਸੀ ਫਲਾਨਾ ਨਾਮੀ ਖਾੜਕੂ ਆ, ਉਹ ਸਾਰੀਆਂ ਧਿਰਾਂ ਕੇਂਦਰ ਤੇ ਸਟੇਟ ਗਵਰਨਮੈਂਟ ਜਿਹੜੀਆਂ ਸਾਰੀਆਂ ਸਰਗਰਮ ਸੀ ਉਹਨਾਂ ਨੂੰ ਖਤਮ ਕਰਨ ਲਈ। ਹੁਣ ਕੇਂਦਰ ਤੇ ਸਟੇਟ ਗਵਰਨਮੈਂਟ ਜਿਹੜੀ ਆ ਉਹ ਆਪਣਾ ਰੋਡ ਮੈਪ ਦੱਸਣ, ਜੇ ਗੈਂਗਸਟਰ ਪੈਦਾ ਹੋ ਗਏ ਜਾਂ ਕਿਸੇ ਨੇ ਵੀ ਪੈਦਾ ਕੀਤੇ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹ ਰੋਡ ਮੈਪ ਕੀ ਹੈ ਸਰਕਾਰਾਂ? ਇਹ ਬਹੁਤ ਮੁੱਦੇ ਨੇ। ਨਸ਼ੇ ਦਾ ਮੁੱਦਾ ਸਭ ਤੋਂ ਵੱਡਾ। ਜੇ ਉਸ ਟਾਈਮ ਤੇ ਅਗਸਤ ਬਾਨਵੇਂ ਦੇ ਵਿੱਚ ਕੇਪੀਐਸ ਗਿੱਲ ਨੇ ਕਿਹਾ ਸੀ ਇੱਕ ਹਫ਼ਤੇ 'ਚ ਹੁਣ ਖਾੜਕੂਵਾਦ ਖਤਮ ਹੋ ਜਾਏਗਾ। ਕੋਈ ਐਸਾ ਬੰਦਾ, ਕੋਈ ਅਫਸਰ ਚੀਫ ਸੈਕਟਰੀ ਲੈਵਲ ਦਾ, ਕੋਈ ਸਪੋਕਸਪਰਸਨ ਕਿਸੇ ਪਾਰਟੀ ਦਾ ਆ ਕੇ ਦਾਅਵਾ ਕਰ ਸਕਦਾ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਪ੍ਰੈਕਟੀਕਲੀ ਨਸ਼ਾ ਖਤਮ ਕਰੂੰਗਾ? ਜੇ ਸਰਕਾਰ ਦੀ will power ਹੋਵੇ, ਸੈਂਟਰ ਦੀ ਹੋਵੇ ਜਾਂ ਸਟੇਟ ਦੀ ਹੋਵੇ, ਉਹ ਇਹ ਕਹਿ ਸਕਦੀ ਕਿ ਅਸੀਂ ਇੱਕ ਦਿਨ ਦੇ ਵਿੱਚ ਖਤਮ ਕਰ ਦਿਆਂਗੇ। ਕੋਈ ਐਸਾ ਨਹੀਂ ਰਹਿ ਗਿਆ ਪੀਐਮ ਲੈਵਲ ਤੱਕ, ਮੈਂ ਇੱਕ ਦੀ ਗੱਲ ਨਹੀਂ ਕਰਦਾ। ਕੋਈ ਆਵੇ ਆਪਣਾ ਕੌਨਫੀਡੈਂਸ ਨਾਲ ਲੋਕਾਂ ਨੂੰ ਆਪਣਾ ਵਾਅਦਾ ਕਰੇ, ਲੋਕੀ ਵਾਅਦੇ ਤੇ ਯਕੀਨ ਕਰਨ। ਲੋਕੀ ਵਾਅਦੇ ਤੇ ਯਕੀਨ ਕਰਨੋਂ ਇਸੇ ਕਰਕੇ ਹਟ ਗਏ, ਗੱਲਾਂ ਵਿੱਚ ਵਜਨ ਨਹੀਂ।
ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਆ। ਇੱਕ ਵਾਰੀ ਇਹ ਤੁਹਾਨੂੰ ਮੈਂ ਜਿਹੜੀ ਪ੍ਰਕਿਰਿਆ ਦੱਸ ਦਿੰਦਾ ਵੀ ਕੋਈ ਵੀ ਜੇ ਵੋਟਰ ਇੱਥੇ ਆਉਂਦਾ ਤਾਂ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਨੇ, ਉਹ voter check voter I D check ਕਰਦੇ ਨੇ। ਜੇ ਕਿਸੇ ਕੋਲ ਨਹੀਂ ਹੈਗੀ ਜਾਂ ਕੋਈ ਡਾਕੂਮੈਂਟ ਘੱਟ ਆ ਤੇ ਉਸ ਨੂੰ ਵਾਪਸ ਭੇਜ ਦਿੰਦਾ ਦਿੱਤਾ ਜਾਂਦਾ, ਤੇ ਜੇਕਰ ਉਹ ਇੱਥੇ ਆ ਕੇ ਆਪਣੇ ਡਾਕੂਮੈਂਟ ਪੂਰੇ ਲੈ ਕੇ ਆਉਂਦਾ ਤਾਂ ਉਸ ਨੂੰ ਫਿਰ ਅੱਗੇ ਦੀ ਪ੍ਰਕਿਰਿਆ ਵੱਲ ਤੋਰਿਆ ਜਾਂਦਾ। ਉੱਥੇ ਅਗਲੇ ਪਾਸੇ ਅਬਜ਼ਰਵਰ ਬੈਠੇ ਨੇ। ਜਿਵੇਂ ਦੇਖੋ ਵੀ ਇੱਕ ਵੋਟਰ ਆ ਵੀ ਰਹੇ ਨੇ, ਤੁਹਾਨੂੰ ਪ੍ਰਕਿਰਿਆ ਸਮਝਾ ਦਈਏ ਵੀ ਸਾਰੀ VOTING ਕਿਸ ਤਰੀਕੇ ਨਾਲ ਪੈਣੀ ਹੈ ਤੇ ਤੁਸੀਂ ਵੱਧ ਤੋਂ ਵੱਧ ਜਿਹੜੀ ਵੋਟ ਹੈ ਉਹ ਆਪਣੀ ਵੋਟ ਦਾ ਇਸਤੇਮਾਲ ਕਰਨਾ। ਆ ਦੇਖੋ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਆਪਣਾ ਵੋਟਰ ਆਈਡੀ ਚੈੱਕ ਕੀਤੀ ਹੈ ਤੇ ਜਿਹੜੀ ਸਲਿੱਪ ਹੈ ਉਸ ਨੂੰ ਚੈੱਕ ਕੀਤਾ। ਜੇ ਇਹ ਸਹੀ ਹੋਵੇਗੀ ਤੇ ਇਹਨਾਂ ਨੂੰ ਅੱਗੇ ਤੋਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਅਗਲੇ ਪਾਸੇ ਅਬਜ਼ਰਵਰ ਬੈਠੇ ਨੇ, ਉਹ ਚੈੱਕ ਕਰਦੇ ਨੇ ਵੀ ਉਹਨਾਂ ਦੀ ਜਿਹੜਾ ਵੋਟਰ ਆਈਡੀ ਹੈ ਤੇ ਜਿਹੜੀ ਇੱਕ ਸਲਿੱਪ ਹੈਗੀ ਹੈ ਵੋਟਰ VOTING ਦੇ ਲਈ ਉਹ ਸਹੀ ਹੈ। ਫਿਰ ਉਸ ਤੋਂ ਬਾਅਦ ਲਾਈਨਾਂ ਦੇ ਵਿੱਚ ਲੱਗ ਕੇ ਵੱਖ-ਵੱਖ ਕਮਰਿਆਂ ਦੇ ਵਿੱਚ ਮਸ਼ੀਨਾਂ ਲੱਗੀਆਂ ਹੋਈਆਂ ਨੇ, ਹਾਲਾਂਕਿ ਉੱਥੇ ਜਾਣ ਦੀ ਸਾਨੂੰ ਅਨੁਮਤੀ ਨਹੀਂ ਗੀ, ਤੇ ਉੱਥੇ ਜਾ ਕੇ ਮੁੜ ਕੇ ਵੋਟ ਪਾ ਕੇ ਆਰਾਮ ਦੇ ਨਾਲ ਵਾਪਸ ਆ ਸਕਦੇ ਹੋ। ਸੱਤ ਸਵਾ ਸੱਤ ਵਜੇ ਦਾ ਅਜੇ ਸਮਾਂ ਆ ਤੇ ਲੋਕਾਂ ਦੇ ਵਿੱਚ ਰੁਝਾਨ ਹੈਗਾ, ਲੋਕ ਹੌਲੀ-ਹੌਲੀ ਆ ਰਹੇ ਨੇ, ਤੇ ਸਾਡੀ ਵੀ ਇਹੋ ਅਪੀਲ ਹੈ ਲੋਕਾਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਵੋਟ ਪਾ ਕੇ ਆਪਣਾ ਐਮਐਲਏ ਚੁਣੋ, ਉਹ ਐਮਐਲਏ ਚੁਣੋ ਜਿਹੜਾ ਬਹੁਤ ਸੂਝਵਾਨ ਹੋਵੇ, ਜਿਹੜਾ ਤੁਹਾਡੇ ਕੰਮ ਕਰ ਸਕੇ। ਤੇ ਤੁਸੀਂ ਘਰੇ ਨਹੀਂ ਬੈਠਣਾ, ਮੌਸਮ ਵਧੀਆ ਆ, ਹੁਣ ਆ ਕੇ ਆਪਦੀ ਵੋਟ ਦਾ ਇਸਤੇਮਾਲ ਕਰਕੇ ਨਵੇਂ ਐਮਐਲਏ ਨੂੰ ਚੁਣੋ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.